ਪਿਛਲੇ ਦਿਨਾਂ ਦੇ ਵਿੱਚ ਪਹਾੜੀ ਇਲਾਕਿਆਂ ਵਿੱਚ ਹੋ ਰਹੀ ਬਾਰਿਸ਼ ਨੇ ਡੈਮਾਂ ਦੇ ਜਿਹੜੇ ਪਾਣੀ ਆ ਉਹ ਫੁੱਲ ਕਰਕੇ ਰੱਖੇ ਹੋਏ ਨੇ, ਜਿਸ ਕਰਕੇ ਜਿਹੜੇ ਡੈਮਾਂ ਤੋਂ ਵੀ ਪਾਣੀ ਜਿਹੜਾ ਹੁਣ ਸਰਕਾਰ ਵੱਲੋਂ ਜਿਹੜਾ ਛੱਡਿਆ ਜਾ ਰਿਹਾ, ਜਿਹਦੀ ਮਾਰ ਸਤਲੁਜ ਦੇ ਅਮ, ਜਿਹੜੇ ਕਿਨਾਰੇ ਬੈਠੇ ਜਿਹੜੇ ਆ ਸਰਹੱਦੀ ਇਲਾਕੇ ਦੇ ਲੋਕਾਂ ਨੂੰ ਪੈਂਦੀ ਹੋਈ ਦਿਖਾਈ ਦੇ ਰਹੀ ਆ, ਕਿਉਂਕਿ ਸਤਲੁਜ ਦੇ ਕਿਨਾਰੇ ਜਿਹੜੀਆਂ ਜ਼ਮੀਨਾਂ ਹੈਗੀਆਂ ਉਹਨਾਂ ਨੂੰ ਕਾਫੀ ਢਾਹ ਲੱਗਦੀ ਹੋਈ ਦਿਖਾਈ ਦੇ ਰਹੀ ਆ। ਅਸੀਂ ਖੜੇ ਆ ਪਿੰਡ ਫਿਰੋਜ਼ਪੁਰ ਦੇ ਟੇਂਡੀ ਵਾਲਾ, ਜਿੱਥੇ ਤੁਸੀਂ ਦੇਖ ਸਕਦੇ ਹੋ ਵੀ ਇਸ ਟਾਈਮ ਪ੍ਰਸ਼ਾਸਨ ਜਿਹੜਾ ਵੀ ਇਹ ਜਿਹੜੀ ਢਾਹ ਲੱਗੀ ਆ ਉਹਨੂੰ ਪੂਰਨ ਦਾ ਜਿਹੜਾ ਕੰਮ ਕਰਵਾਉਂਦਾ ਪਿਆ। ਵੀ ਕਾਫੀ ਜਿਹੜੇ ਆ ਵੀ ਲੋਕ ਜਿਹੜੇ ਇਸ ਕੰਮ 'ਚ ਲੱਗੇ ਹੋਏ ਨੇ, ਗੱਟੂ ਭਰ ਭਰ ਕੇ ਜਿਹੜੇ ਆ ਜਿੱਥੇ ਢਾਹ ਲੱਗੀਆਂ ਉੱਥੇ ਜਿਹੜੇ ਲਾਏ ਜਾ ਰਹੇ ਨੇ, ਕਿਉਂਕਿ ਪਾਣੀ ਦਾ ਬਹਾਵ ਕਾਫੀ ਤੇਜ਼ ਆ ਤੇ ਜਿਹੜਾ ਪਾਣੀ ਹੈਗਾ ਉਹ ਜ਼ਮੀਨਾਂ ਨੂੰ ਵੀ ਖੋਰਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਤੇ ਕਾਫੀ ਜਿਹੜੀਆਂ ਜ਼ਮੀਨਾਂ ਹੈਗੀਆਂ, ਫਸਲਾਂ ਹੈਗੀਆਂ, ਉਹ ਪਾਣੀ ਦੀ ਚਪੇਟ ਵਿੱਚ ਵੀ ਜਿਹੜੀ ਆ ਉਹ ਆ ਚੁੱਕੀਆਂ ਨੇ, ਕਿਉਂਕਿ ਚ- ਜਿਹੜੇ ਥੱਲੇ ਇਲਾਕੇ ਨੇ ਉਹ ਪਾਣੀ ਦੀ ਮਾਰ ਜਿਹੜੇ ਆ ਉਹ ਝੇਲਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਕਰਕੇ ਵੱਡਾ ਨੁਕਸਾਨ ਜਿਹੜੇ ਪਿੰਡਾਂ ਦੇ ਕਿਸਾਨਾਂ ਨੂੰ ਜਿਹੜਾ ਹੁੰਦਾ ਹੋਇਆ ਦਿਖਾਈ ਦੇ ਰਿਹਾ। ਤੇ ਹੁਣ ਜਿਹੜੀ ਆ ਪ੍ਰਸ਼ਾਸਨ ਵੱਲੋਂ ਵੀ ਕਹਿ ਸਕਦੇ ਆ ਵੀ ਹੁਣ ਜਿਹੜਾ ਨੀਂਦ ਤੋਂ ਜਾਗਿਆ ਪ੍ਰਸ਼ਾਸਨ ਹੈ, ਉਹ ਹੁਣ ਜਿਹੜਾ ਵੀ ਜਿਹੜੀ ਢਾਹ ਲੱਗੀ ਆ ਜ- ਲੱਗ ਰਹੀ ਆ ਹੋਰ ਵੀ ਜਿਹੜੀ ਜ਼ਮੀਨਾਂ ਨੂੰ ਜਿਹੜੇ ਦਰਿਆ ਦੇ ਬਿਲਕੁਲ ਨਾਲ ਨਾਲ ਹੈ, ਉਹਨਾਂ ਦੀ ਜਿਹੜੀ ਆ ਵੀ ਬ- ਕਹਿ ਸਕਦੇ ਆ ਵੀ ਉਹਨੂੰ ਢਾਹ ਨੂੰ ਹੋਰ ਵੱਡਾ ਨਾ ਹੋਣ ਤੋਂ ਰੋਕਣ ਵਾਸਤੇ ਜਿਹੜੀ ਲੇਬਰ ਇੱਥੇ ਲਗਾਈ ਗਈ ਹੈ ਤੇ ਉਹਨਾਂ ਨਾਲ ਅਮ, ਕੰਮ ਜਿਹੜਾ ਇੱਥੇ ਕਰਵਾਇਆ ਜਾਂਦਾ। ਸਾਡੇ ਨਾਲ ਲੋਕ ਵੀ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਦੇ ਆ ਆਖਿਰ ਕੀ ਹਾਲਾਤ ਨੇ ਤੇ ਕੀ ਮਤਲਬ ਕਿ ਇੱਥੇ ਜਿਹੜੀ ਆ। ਬਾਪੂ, ਕੀ ਹਾਲਾਤ ਨੇ?
ਬੜੀ ਮੰਦੀ ਹਾਲਤ ਹੈ ਜੀ, ਬੜੀ ਮੰਦੀ ਹਾਲਤ ਹੈ ਬੜੀ।
ਹੂੰ
ਅਸੀਂ ਤਾਂ ਬੜੇ ਪਰੇਸ਼ਾਨ ਹੋਏ ਪਏ ਹਾਂ। ਵੇਖ ਵੇਂਦੇ ਪਏ ਜੀ ਕੀ ਬਣਿਆ ਖੜਾ ਹੈ ਸਾਡਾ। ਵੇਖੋ ਕਿੰਨਾ ਨੁਕਸਾਨ ਹੋਇਆ ਜਾਂਦਾ ਹੈ ਤੇ ਚਾਹ ਲੱਗੀ ਏ ਤੇ ਆ ਦੁਨੀਆ ਲੱਗੀ ਸਾਰੀ ਬੰਨੀ ਜਾਂਦੇ ਬੰਨ ਮਣਾ ਮਣ ਲੱਗੇ ਹੋਏ ਸਾਰੇ, ਕੀ ਕਰੀਏ ਹੁਣ?
ਇਹ ਜਿਹੜੇ ਬੰਨ੍ਹਦੇ ਪਏ ਨੇ, ਇਹ ਆਪਣੇ ਤੌਰ ਤੇ ਕਰਦੇ ਪਏ ਜਾਂ ਪ੍ਰਸ਼ਾਸਨ ਵੱਲੋਂ ਲਾਏ ਗਏ ਨੇ?
ਇਹਦੀ ਆਦੇ ਪਰ ਵੀ ਕਰਦੇ ਪਏ ਵੀ ਅਸੀਂ ਬਚ ਜਾਈਏ ਇਸ ਗੱਲੋਂ ਵੀ ਨਾ ਠਾਹ ਲੱਗੇ, ਦੁਨੀਆ ਬਚੇ।
ਹੂੰ
ਆ ਫਸਲ ਹਾਰੇ ਗਵੀ ਜਾਣ ਦੇ, ਫਸਲ ਡੰਡ ਲੈ ਗਈ ਤਾਂ ਸਾਡੇ ਪੱਲੇ ਕੀ ਰਹਿ ਜਾਣਾ ਹੈ?
ਹੂੰ ਹੂੰ
ਫਸਲ ਨਾਲ ਅਸੀਂ ਗਏ ਹਾਂ ਅੱਗੇ ਘਰਾਂ ਦੇ ਘਰ ਜੱਬੇ ਪਏ ਅਸੀਂ। ਨਾ ਕੋਈ ਸਾਨੂੰ ਕੋਈ ਦਿੰਦਾ ਹੈ, ਕੋਈ ਸ਼ੈ ਜੋ ਉੱਤੋਂ ਆਉਂਦਾ ਹੈ ਤੇ ਕੋਈ ਰਾਹ ਰੱਪ ਹੋ ਜਾਂਦਾ ਹੈ, ਖਾ ਪੀ ਜਾਂਦੇ ਨੇ ਬਸ। ਸਾਨੂੰ ਨਾ ਮੁਆਵਜ਼ਾ ਮਿਲੇ, ਨਾ ਕੋਈ ਸਾਨੂੰ ਪੈਸਾ ਮਿਲੇ ਚੱਜ ਨਾਲ। ਉਹ ਰਾਹ ਹੀ ਸਾਰੇ ਕੰਮ ਹੋ ਜਾਂਦੇ ਨੇ, ਰਾਹ ਲੋਕ ਖਾ ਪੀ ਜਾਂਦੇ ਨੇ।
ਕਿੰਨੀ ਕੁ ਫਸਲ ਹੈ ਜਿਹੜੀ ਖਰਾਬ ਹੋ ਚੁੱਕੀ ਹੈ?
ਬੜੀ ਫਸਲ ਖਰਾਬ ਹੋ ਚੁੱਕੀ ਜੀ, ਦੱਸੀ ਨਹੀਂ ਜਾਂਦੀ, ਦੱਸ ਸਕਣੇ ਇਸ ਤਰ੍ਹਾਂ ਕਿਵੇਂ ਦੱਸੀਏ, ਮਿਹਨਤ ਤੋਲਾ ਥੋੜਾ ਖੁੱਲ੍ਹਾ ਹੀ ਹੈ।
ਤੁਸੀਂ ਦੇਖ ਸਕਦੇ ਕਾਫੀ ਲੋਕ ਜਿਹੜੇ ਆ ਪਰੇਸ਼ਾਨ ਹੋ ਰਹੇ ਦਿਖਾਈ ਦਿੰਦੇ ਪਏ ਨੇ। ਇੱਥੇ ਬੀਬੀਆਂ ਵੀ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਭੈਣ ਜੀ, ਕੀ ਹਾਲਾਤ ਨੇ ਜਿਹੜੇ ਇਸ ਟਾਈਮ?
ਹਾਲਾਤ ਇੱਥੇ ਨੇ ਵੀ ਬਹੁਤ ਹੀ ਮੁਸ਼ਕਲ ਹੈ ਇੱਥੇ।
ਹੂੰ।
ਪਾਣੀ 'ਚ ਇੱਕ ਜੰਗ ਲੱਗ ਜਾਂਦਾ ਹੈ, ਉਦੋਂ ਵੀ ਬਹੁਤ ਔਖੇ ਬੱਚੇ ਨਿਆਣੇ ਕੱਢਣੇ ਪੈ ਜਾਂਦੇ ਨੇ। ਤੇ ਜਿੰਦਾ ਥਾਂ ਉੱਚਾ ਹੈ ਉਹ ਤਾਂ ਉੱਪਰ ਬਹਿ ਜਾਂਦਾ ਹੈ ਤੇ ਜਿੰਦਾ ਨੀਵਾਂ ਥਾਂ ਹੈ ਉਹ ਕਿਹੜੇ ਬੰਨੇ ਜਾਵੇ? ਪਰਿਵਾਰ ਬਹੁਤ ਹੀ ਔਖਾ ਹੈ।
ਕਿੱਧਰ ਜਾਵੇ?
ਹੁਣ ਕਿੰਨਾ ਕੁ ਪਾਣੀ ਆ ਗਿਆ ਤੇ ਕਿੰਨਾ ਨੁਕਸਾਨ ਫਸਲਾਂ ਦਾ?
ਪਾਣੀ ਬਹੁਤ ਆ ਗਿਆ ਹੈ ਤੇ ਫਸਲਾਂ 'ਚ ਨੁਕਸਾਨ ਹੋ ਗਿਆ। ਜਿਹੜਾ ਢੇਡੇ ਹੋ ਗਿਆ ਝੋਨਾ, ਉਹਦੇ ਤੇ ਪੱਲੇ ਕੱਖ ਨਹੀਂ ਹੈਗਾ। ਹਾਂ, ਤੇ ਬਹੁਤ ਹੀ ਦੁਨੀਆ ਔਖੀ ਪਰੇਸ਼ਾਨ ਹੋ ਰਹੀ ਹੈ।
ਇਹ ਕਿਹੜਾ ਪਿੰਡ ਹੈ ਜਿੱਥੇ ਤੁਸੀਂ ਕੰਮ ਕਰਦੇ?
ਇਹ ਟੈਂਡੀ ਵਾਲਾ ਹੈ।
ਇਹ ਆਪ ਕਰਦੇ ਪਏ ਹੋ ਜਾਂ ਪ੍ਰਸ਼ਾਸਨ ਕਰਵਾ ਰਿਹਾ ਕੰਮ?
ਇਹ ਪ੍ਰਸ਼ਾਸਨ ਕਰਾ ਰਹੇ ਨੇ ਕੰਮ। ਹਾਂ, ਬਹੁਤ
ਵੀ ਲੱਗਦਾ ਵੀ ਹੋਰ ਵੀ ਇੰਤਜ਼ਾਮਾਂ ਦੀ ਲੋੜ ਹੈਗੀ ਹੈ?
ਅਰੇ ਇਹ ਲੋੜ ਕਿੱਥੇ ਹੁਣ ਵਾਧੂ ਹੈ ਬੱਚਿਆਂ ਦੇ ਵੀ ਆਦਾ ਖਾਣੇ ਖੁਣੇ ਪਚਾਵਣ ਦੀ ਜਾਂ ਕੁਛ ਵੀ।
ਹੂੰ ਮਿਲਦੀ ਪਈ ਸਹੂਲਤਾਂ ਸਾਰੀਆਂ ਕਿ ਨਹੀਂ?
ਹਾਂ, ਕੁਛ ਵੀ ਨਹੀਂ ਮਿਲਾ ਇੱਥੇ, ਕਦੇ ਨਹੀਂ ਕੁਛ ਵੀ ਨਹੀਂ ਮਿਲਾ। ਹਾਦੀ ਤਾਂ ਗੱਟੀ ਚ ਹਾਰ ਹੇੜ ਤੁਰਾ ਗੱਟੀ ਹਾਦੀ ਤਾਂ ਨਾ ਵੀ ਬਹੁਤ ਹੀ ਤੰਗ ਹੈ। ਹਾਂ ਹਾਂ, ਕੱਖ ਨਹੀਂ।
ਫਸਲ ਵੇਖੋ ਜੀ, ਕੱਖ ਨਹੀਂ ਬਚਿਆ। ਇਸ ਤਰ੍ਹਾਂ ਦਰਿਆ ਵਗਦਾ ਪਿਆ,
ਹਾਂ,
ਹਾਂਜੀ।
ਨਿਸਰਿਆ ਝੋਨਾ, ਮਿਹਨਤ ਕਰ ਕਰ ਤੇ ਖਾਲੀ ਹੱਥੀ ਹੋ ਗਏ।
ਹੂੰ
ਅੱਜ ਦਿਹਾੜੀ ਤੇ ਹੋ ਗਏ, ਕੀ ਖਾਵਾਂਗੇ?
ਦਿਹਾੜੀ ਨਾਲ ਵੀ ਕੁਛ ਨਹੀਂ ਬਣਦਾ, ਦੋ ਸੌ ਉੱਪਰ ਬਣਦਾ ਤੇ।
ਉਹ ਵੀ ਕੁਛ ਨਹੀਂ ਮਿਲਦੇ ਹੀ ਨਹੀਂ, ਨਰੇਗਾ ਵਾਲੇ ਵੀ ਨਹੀਂ ਮਿਲੇ।
ਹਾਂ
ਹੂੰ
ਦੋ ਤਿੰਨ ਤਿੰਨ ਹਫ਼ਤੇ ਲਾਏ ਨੇ ਬਜ਼ੁਰਗਾਂ ਨੇ ਵੀ, ਮੁੰਡਿਆਂ ਨੇ ਵੀ, ਕੱਖ ਨਹੀਂ ਮਿਲਿਆ।
ਹੂੰ
ਕਿੱਧਰ ਜਾਈਏ ਹੁਣ?
ਕਿੰਨਾ ਨੁਕਸਾਨ ਹੋ ਗਿਆ ਮਾਤਾ?
ਨੁਕਸਾਨ ਹੋ ਗਿਆ ਚਾਰ ਕਿੱਲੇ, ਉਹ ਅੱਗੇ ਹੀ ਵੱਡੇ ਰੁੱਖ ਤੋਂ ਅੱਗੇ।
ਹੁਣ ਇੱਥੇ ਕੀ ਕਰ ਰਹੇ ਹੋ ਤੁਸੀਂ?
ਹਾਂ, ਗੱਟੇ ਭਰ ਰਹੇ, ਹੋਰ ਕੀ ਕਰਨਾ ਹੁਣ?
ਇਸ ਉਮਰ 'ਚ ਆ ਕੇ ਵੀ ਹੁਣ ਤੁਸੀਂ ਗੱਟੇ?
ਕਿਆ ਕਰੀਏ? ਇੱਥੇ ਬਹਿਨੇ ਤਾਂ ਚੱਕਰ ਆਉਂਦੇ ਆ, ਧੂੰ ਨੇਰ ਹੁੰਦਾ ਤੇ ਬੈਠ ਵੀ ਨਹੀਂ ਹੋ ਸਕਦਾ।
ਹੂੰ ਕੀ ਮਜਬੂਰੀ ਹੈ?
ਕੀ ਪੇਟ ਕਿੱਥੋਂ ਭਰੀਏ? ਕਿੱਧਰ ਜਾਈਏ? ਬੱਚਿਆਂ ਨੂੰ ਕੀ ਖਵਾਈਏ?
ਸਰ, ਮੁਆਵਜ਼ੇ ਦੀ ਗੱਲ ਆ ਰਹੀ ਹੈ ਕਿ ਕਿਸਾਨ ਕਹਿ ਰਿਹਾ ਕਿ ਸਾਡੀ ਜ਼ਮੀਨਾਂ ਜਿਹੜੀਆਂ ਪਾਣੀ 'ਚ ਆ ਗਈਆਂ, ਚਪੇਟ 'ਚ ਆ ਗਈਆਂ, ਉਹਦੇ ਮੁਆਵਜ਼ੇ ਦੀ ਮੰਗ ਵੀ ਕਰ ਰਹੇ ਆ ਸਰ।
ਮੁਆਵਜ਼ਾ ਬਿਲਕੁਲ, ਹੁਣ ਤਾਂ ਸਾਡੇ ਸਾਹਮਣੇ ਜਿਹੜੀ ਸਥਿਤੀ ਹੈ ਇਹਨਾਂ ਲੋਕਾਂ ਨੂੰ ਸੰਭਾਲਣ ਦੀ ਹੈ, ਤੇ ਜਿੱਥੇ ਕੋਈ ਇਸ ਤਰ੍ਹਾਂ ਦੇ ਪੁਆਇੰਟ ਨੇ, ਜਿਵੇਂ ਇਸ ਤਰ੍ਹਾਂ ਆਪਾਂ ਮਜ਼ਬੂਤ ਇੱਥੇ ਖੜੇ ਕਰਨ ਲੱਗ ਰਹੇ ਹਾਂ, ਉਹ ਮਜ਼ਬੂਤ ਕਰਨ ਦੀ ਹੈ, ਲੋਕਾਂ ਨੂੰ ਰਾਹਤ ਪਹੁੰਚਾਉਣ ਦੀ ਹੈ। ਤੇ ਅਸੀਂ ਸਾਰੇ ਹੁਕਮ ਕਰਤੇ ਆ ਕਿ ਸਾਰੀ ਗਰਦੌਰੀ ਕਰਕੇ ਜੋ ਮੁਆਵਜ਼ਾ ਹੈ ਐਜ ਪਰ ਲਾਅ ਉਹ ਸਾਰਾ ਅਸੀਂ ਲੋਕਾਂ ਨੂੰ ਦੇਵਾਂਗੇ। ਕੋਈ ਘਬਰਾਉਣ ਦੀ ਲੋੜ ਨਹੀਂ, ਅਸੀਂ ਉਹਦੀ ਵੀ ਰਾਖੀ ਕਰਾਂਗੇ। ਤੇ ਹੁਣ ਜਾਨ ਮਾਲ ਦੀ ਰਾਖੀ ਹੈ ਜਿਹੜੀ, ਉਹ ਸਾਰੀ ਸਰਕਾਰ ਦਿਨ ਰਾਤ ਲੱਗੀ ਹੈ। ਅਸੀਂ ਚਾਰ ਜ਼ਿਲ੍ਹੇ ਜ਼ਿਆਦਾ ਅਫੈਕਟਡ ਨੇ, ਅਸੀਂ ਦੋ ਦੋ ਮੰਤਰੀਆਂ ਦੀ ਵੀ ਉੱਥੇ ਡਿਊਟੀ ਲਾਈ ਹੈ। ਸਾਡੇ ਮੰਤਰੀ ਸਾਹਿਬਾਨ ਵੀ ਉੱਥੇ ਜਾ ਕੇ ਬੈਠਣਗੇ, ਉਹ ਕੱਲ੍ਹ ਡਿਊਟੀਆਂ ਲਾਈਆਂ ਨੇ ਪਾਰਟੀ ਵੱਲੋਂ, ਉਹ ਵੀ ਜਾ ਕੇ ਉੱਥੇ ਬੈਠਣਗੇ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਕੁਦਰਤ ਦੀ ਮਾਰ ਨੂੰ ਕੋਈ ਰੋਕ ਨਹੀਂ ਸਕਦਾ, ਪਰ ਸਾਡੇ ਵੱਲੋਂ ਸਭ ਪੁਖਤਾ ਪ੍ਰਬੰਧ ਨੇ।
ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਲੋਕ ਜਿਹੜੇ ਆ ਉਹ ਪਰੇਸ਼ਾਨ ਦਿਖਾਈ ਦੇ ਰਹੇ ਆ, ਚਾਹੇ ਉਹ ਇੱਥੇ ਭੈਣਾਂ ਬੈਠੀਆਂ ਨੇ ਤੇ ਚਾਹੇ ਜਿਹੜੇ ਬਜ਼ੁਰਗ ਲੋਕ ਆ ਉਹ ਵੀ ਜਿਹੜੇ ਮਿਹਨਤ ਕਰਨ ਵਾਸਤੇ ਜਿਹੜੇ ਮਜਬੂਰ ਹੁੰਦੇ ਦਿਖਾਈ ਦੇ ਰਹੇ, ਕਿਉਂਕਿ ਉਹਨਾਂ ਦਾ ਕਹਿਣਾ ਵੀ ਜਿਹੜੀਆਂ ਫਸਲਾਂ ਹੈਗੀਆਂ ਉਹ ਪਾਣੀ ਹੇਠ ਚਲੀਆਂ ਗਈਆਂ, ਖਰਾਬ ਹੋ ਚੁੱਕੀਆਂ ਤੇ ਹੁਣ ਇੱਥੇ ਜਿਹੜੇ ਢਾਹ ਲੱਗੀਆਂ ਹੋਈਆਂ ਉੱਥੇ ਜਿਹੜੇ ਪ੍ਰਸ਼ਾਸਨ ਨੇ ਮਨਰੇਗਾ ਦੇ ਤਹਿਤ ਕੁਝ ਲੋਕ ਜਿਹੜੇ ਲਾਏ ਨੇ ਉਹਨਾਂ ਵਿੱਚ ਕੰਮ ਕਰਨ ਵਾਸਤੇ ਬਜ਼ੁਰਗ ਮਾਤਾ ਵੀ ਜਿਹੜੇ ਆ ਉਹ ਵੀ ਇੱਥੇ ਮਜਬੂਰ ਦਿਖਾਈ ਦੇ ਰਹੇ ਆ, ਚਾਹੇ ਬਜ਼ੁਰਗ ਕੋਈ ਵੀ ਜਿਹੜੇ ਆ ਇੱਥੇ ਲੋਕ ਹੈਗੇ ਆ ਉਹ ਸਾਰੇ ਜਿਹੜੇ ਇੱਥੇ ਮਜਬੂਰੀ ਤੌਰ ਤੇ ਜਿਹੜੇ ਕੰਮ ਕਰਦੇ ਦਿਖਾਈ ਦੇ ਰਹੇ, ਕਿਉਂਕਿ ਉਹਨਾਂ ਦਾ ਕਹਿਣਾ ਵੀ ਘਰ ਦਾ ਚੂਲ੍ਹਾ ਤਾਂ ਚਾਹੀ ਅਸੀਂ ਜਿਹੜਾ ਬਾਲਣਾ ਹੈਗਾ, ਕਿਉਂਕਿ ਪੇਟ ਤਾਂ ਭਰਨਾ ਹੀ ਆ।
ਹਾਂ, ਤੇ ਸਾਨੂੰ ਤਾਂ ਮਰਲੇ ਥਾਂ ਚਾਹੀਦੀ।
ਜੇ ਹੁਣ ਫਸਲ ਖਰਾਬ ਹੋ ਗਈ ਤਾਂ ਉਹਦਾ ਮੁਆਵਜ਼ਾ ਪਤਾ ਨਹੀਂ ਸਰਕਾਰ ਦਵੇ ਨਾ ਦਵੇ, ਉਮੀਦਾਂ ਬਹੁਤ ਘੱਟ ਨਜ਼ਰ ਆ ਰਹੀਆਂ ਨੇ। ਇਸ ਕਰਕੇ ਹੁਣ ਜਿਹੜੀ ਆ ਮਿਹਨਤ ਕਰਦੇ ਪਏ ਆ, ਘੱਟੋ ਘੱਟ ਇਹ ਮਿਹਨਤ ਸਾਨੂੰ ਜ਼ਰੂਰ ਮਿਲ ਜਾਵੇ, ਜਿਸ ਨਾਲ ਅਸੀਂ ਘਰ ਦਾ ਜਿਹੜਾ ਵੀ ਚੂਲ੍ਹਾ ਜਿਹੜਾ ਬਾਲ ਸਕੀਏ ਤੇ ਆਪਣੇ ਬੱਚਿਆਂ ਦਾ ਤੇ ਆਪਣਾ ਪੇਟ ਜਿਹੜਾ ਉਹ ਪਾਲ ਸਕੀਏ। ਹੁਣ ਦੇਖਣਾ ਵੀ ਪ੍ਰਸ਼ਾਸਨ ਇਹਨਾਂ ਤੋਂ ਕੰਮ ਜ਼ਰੂਰ ਲਈ ਜਾਂਦਾ, ਲੇਕਿਨ ਇਹਨਾਂ ਨੂੰ ਦਿਹਾੜੀ ਟੱਪਾ ਉਹ ਦੇਵੇਗਾ ਜਾਂ ਨਹੀਂ ਦੇਵੇਗਾ ਇਹ ਦੇਖਣਾ ਬਾਕੀ ਹੋਵੇਗਾ। ਲੇਕਿਨ ਲੋਕਾਂ ਦੀ ਉਮੀਦਾਂ ਬਹੁਤ ਘੱਟ ਨਜ਼ਰ ਆ ਰਹੀਆਂ ਨੇ ਸਰਕਾਰ ਤੇ ਪ੍ਰਸ਼ਾਸਨ ਤੋਂ, ਜਿਸ ਤਰ੍ਹਾਂ ਦੇ ਹਾਲਾਤ ਜਿਹੜੇ ਇੱਥੇ ਹੋਏ ਦਿਖਾਈ ਦੇ ਰਹੇ ਨੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, PTC News, Firozpur.